ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਬਈ ਆਪਾਂ ਸੋਚ ਕਰਕੇ, ਆਪਣੇ ਐਟੀਟਿਊਡ ਕਰਕੇ, ਆਪਣੇ ਮਾਣ ਤਾਣ ਕਰਕੇ, ਆਪਣੀ ਇੱਜ਼ਤ ਪ੍ਰਤਿਸ਼ਠਾ ਕਰਕੇ ਸਿਖਰ ਦੇ ਉੱਤੇ ਕਿਵੇਂ ਰਹਿ ਸਕਦੇ ਹਾਂ। ਉਹਦੇ ਵਾਸਤੇ ਮੈਂ ਦੋ ਚਾਰ ਉਦਾਹਰਨਾਂ ਸੈੱਟ ਕਰਕੇ ਕਹਿਣ ਤੋਂ ਬਾਅਦ ਇਸ ਮੁੱਦੇ ਵਾਲੇ ਪਾਸੇ ਆਵਾਂਗਾ ਵੀ ਅਸੀਂ ਆਪਣੀ ਸੋਚ ਨੂੰ ਹਰ ਵਕਤ ਉੱਚਾ ਕਿਵੇਂ ਰੱਖ ਸਕਦੇ ਹਾਂ, ਤਾਂ ਕਿ ਸਾਡਾ ਮਾਣ ਤਾਣ ਬਰਕਰਾਰ ਰਵੇ, ਸਾਡਾ ਐਟੀਟਿਊਡ ਬਰਕਰਾਰ ਰਵੇ। ਪਰ ਉਹਦੇ ਵਿੱਚ ਇੱਕ ਖਿਆਲ ਰੱਖਣਾ ਬੜਾ ਜ਼ਰੂਰੀ ਹੈ ਵੀ ਐਟੀਟਿਊਡ ਮੂਰਖਤਾ ਦੇ ਬੇਸ ਦੇ ਉੱਤੇ ਨਾ ਹੋਵੇ, ਸਮਝਦਾਰੀ ਦੇ ਤਲ ਤੇ ਹੋਵੇ, ਆਧਾਰ ਤੇ ਹੋਵੇ, ਪਰ ਹੋਵੇ ਵੀ ਉੱਚਾ। ਆਓ ਆਪਾਂ ਦੋ ਚਾਰ ਨੁਕਤਿਆਂ ਵੱਲ ਧਿਆਨ ਕਰਦੇ ਹਾਂ, ਉਸ ਤੋਂ ਬਾਅਦ ਇਸ ਮੁੱਦੇ ਨੂੰ ਵਿਚਾਰਾਂਗੇ। ਮੰਨ ਲਓ ਤੁਹਾਡੇ ਪਿੰਡ ਦੇ ਅੰਦਰ ਜਾਂ ਤੁਹਾਡੇ ਰਿਸ਼ਤੇਦਾਰਾਂ ਦੇ ਅੰਦਰ, ਤੁਹਾਡੇ ਫਰੈਂਡ ਸਰਕਲ ਦੇ ਅੰਦਰ ਕੋਈ ਬੰਦਾ ਦੂਜਿਆਂ ਸਾਰਿਆਂ ਨਾਲੋਂ ਅਮੀਰ ਹੈ, ਮਾਇਆ ਕਰਕੇ ਅਮੀਰ ਹੈ, ਧਨ ਕਰਕੇ ਅਮੀਰ ਹੈ, ਉਹਦਾ ਕਾਰੋਬਾਰ ਚੰਗਾ ਹੈ, ਉਹਦੀ ਪੇ ਚੰਗੀ ਹੈ, ਦੂਸਰੇ ਸਾਰਿਆਂ ਨਾਲੋਂ ਮਾਇਕ ਤੌਰ ਦੇ ਉੱਤੇ ਉਹ ਬਹੁਤ ਅੱਗੇ ਹੈ, ਬਹੁਤ ਅੱਗੇ ਹੈ। ਪਰ ਹੈ ਤੁਹਾਡਾ ਮਿੱਤਰ, ਹੈ ਤੁਹਾਡਾ ਰਿਸ਼ਤੇਦਾਰ। ਹੁਣ ਹੋਏਗਾ ਕੀ ਵੀ ਜੇ ਇੱਕ ਮਿੱਤਰ ਨੇ 500 ਦੀ ਜੁੱਤੀ ਲੈ ਕੇ ਆਪਣੇ ਪੈਰੀਂ ਪਾਈ ਹੈ, ਤੇ ਹੁਣ ਉਹ ਕੀ ਕਰੇਗਾ? ਉਹ ਕਹੇਗਾ ਵੀ 500 ਦੀ ਇਹਨੇ ਪਾਈ ਤੇ 500 ਦੀ ਮੈਂ ਪਾਵਾਂ, ਇਹ ਤੇ ਗੱਲ ਸੋਭਦੀ ਨਹੀਂ ਨਾ। ਮੈਂ ਮਨੁੱਖੀ ਮਨ ਦੀ ਗੱਲ ਦੱਸ ਰਿਹਾ, ਮਨੁੱਖੀ ਸੁਭਾਅ ਦੀ ਗੱਲ ਕਰ ਰਿਹਾ। ਉਹ ਕੀ ਕਹੇਗਾ? 5000 ਦੀ ਖਰੀਦੇਗਾ, ਖਰੀਦ ਵੀ ਸਕਦਾ ਹੈ ਕਿਉਂਕਿ ਉਹਦੀ ਔਕਾਤ ਹੈ, ਉਹਦੀ ਹੈਸੀਅਤ ਹੈ। 500 ਵਾਲੀ ਉਹ ਨਹੀਂ ਖਰੀਦੇਗਾ, ਮਹਿੰਗੀ ਖਰੀਦੇਗਾ। ਤੇ ਮਹਿੰਗੀ ਖਰੀਦਣ ਦੇ ਨਾਲ ਇੱਕ ਗੱਲ ਅੰਦਰੋਂ ਉਹਦੇ ਬਾਹਰ ਨਿਕਲੇਗੀ, ਅੰਦਰੋਂ ਜੁੜੀ ਹੋਏਗੀ, ਉਹ ਤੁਹਾਡੇ ਸਾਹਮਣੇ ਬੋਲੇ ਜਾਂ ਨਾ ਬੋਲੇ, ਗੱਲ ਇਹ ਜੁੜੀ ਹੋਏਗੀ ਵੀ ਇਹ ਵੀ 500 ਦੀ ਪਾਵੇ, ਮੈਂ ਵੀ 500 ਦੀ ਪਾਵਾਂ, ਫਿਰ ਤੇ ਗੱਲ ਬਰਾਬਰ ਦੀ ਹੋ ਗਈ ਨਾ। ਪਰ ਮੈਂ ਦਿਸਣਾ ਹੈ ਅਮੀਰ, ਕਿਉਂਕਿ ਮੈਂ ਹਾਂ ਅਮੀਰ, ਤੇ ਹੁਣ ਮੈਂ 5000 ਦੀ ਪਾ ਕੇ ਆਪਣੇ ਆਪ ਨੂੰ ਅਮੀਰ ਸਾਬਤ ਕਰ ਸਕਦਾ। ਜੇ ਇਹਨੇ 5000 ਦੀ ਪਾਈ, ਮੈਂ 50,000 ਦੀ ਪਾ ਕੇ ਆਪਣੇ ਆਪ ਨੂੰ ਅਮੀਰ ਸਾਬਤ ਕਰਦਾ। ਜੇ ਇਹਨੇ 50,000 ਦੀ ਪਾਈ ਤੇ ਮੈਂ ਲੱਖ ਵਾਲੀ ਜੁੱਤੀ ਖਰੀਦ ਕੇ ਆਪਣੇ ਆਪ ਨੂੰ ਅਮੀਰ ਸਾਬਤ ਕਰ ਸਕਦਾ, ਔਰ ਉਹ ਕਰੇਗਾ, ਕਿਉਂਕਿ ਮਨੁੱਖੀ ਸੁਭਾਅ ਇਸ ਤਰ੍ਹਾਂ ਦਾ ਹੈ। ਮਨੁੱਖੀ ਮਨ ਇਸੇ ਢੰਗ ਨਾਲ ਹੀ ਕੰਮ ਕਰਦਾ। ਇਸ ਤੋਂ ਅੱਗੇ ਚੱਲਦੇ ਹਾਂ।
ਜੇ ਤੁਸੀਂ ਕੱਪੜਾ ਲਿਆ, ਦੋ ਫਰੈਂਡ ਚਲੇ ਗਏ ਇੱਕੋ ਦੁਕਾਨ ਦੇ ਉੱਤੇ, ਕੱਪੜਾ ਲਿਆ, ਇੱਕ ਨੇ ਲਿਆ 5000 ਦਾ ਸੂਟ, ਦੂਜੇ ਨੇ ਲਿਆ 10,000 ਦਾ ਸੂਟ, ਉਹ ਪਹਿਲ ਕਦਮੀ ਨਹੀਂ ਕਰੇਗਾ। ਉਹ ਤੁਹਾਡੇ ਵੱਲੋਂ ਵੇਖ ਕੇ ਤੇ ਹੁਣ ਉਹਨੂੰ ਦੁਕਾਨਦਾਰ ਨੂੰ ਕਹੇਗਾ ਵੀ ਜਿਹੜਾ 50,000 ਦਾ ਸੂਟ ਬਣਦਾ ਹੈ ਜਾਂ ਲੱਖ ਦੇ ਨੇੜੇ ਤੇੜੇ ਦਾ ਸੂਟ ਬਣਦਾ ਹੈ ਨਾ, ਉਹ ਮੈਨੂੰ ਵਿਖਾ। ਇੱਥੇ ਫੇਰ ਉਹੀ ਸੋਚ ਕੰਮ ਕਰਦੀ ਏ ਵੀ ਜੇ ਮੈਂ ਵੀ 10,000 ਵਾਲਾ ਸੂਟ ਪਾਇਆ, 5 ਵਾਲਾ ਪਾਇਆ, ਤੇ it means ਮੈਂ ਇਹਨਾਂ ਦੇ ਬਰਾਬਰ ਚਲਾ ਗਿਆ, ਤੇ ਮੈਂ ਬਰਾਬਰ ਆਉਣਾ ਨਹੀਂ ਚਾਹੁੰਦਾ, ਕਿਉਂਕਿ ਮੈਂ ਅਮੀਰ ਹਾਂ ਤੇ ਅਮੀਰ ਬਣ ਕੇ ਰਹਿਣਾ ਚਾਹੁੰਦਾ। ਹੁਣ ਉਹ ਦੂਜਿਆਂ ਨਾਲੋਂ, ਰਿਸ਼ਤੇਦਾਰਾਂ ਨਾਲੋਂ, ਮਿੱਤਰਾਂ ਨਾਲੋਂ ਆਪਣੇ ਸੂਟ ਦੀ ਕੀਮਤ ਵੱਧ ਦੇ ਕੇ ਆਪਣੇ ਆਪ ਨੂੰ ਅਮੀਰ ਸਾਬਤ ਕਰਨ ਵਿੱਚ ਪਿੱਛੇ ਨਹੀਂ ਰਹੇਗਾ। ਇਸ ਤੋਂ ਅੱਗੇ ਹੋਰ ਚੱਲਨੇ, ਇੱਕ ਦੋ ਨੁਕਤੇ ਕਹਿ ਲਈਏ, ਫਿਰ ਅਸਲ ਮੁੱਦੇ ਵੱਲ ਆਉਂਦੇ ਹਾਂ। ਹੁਣ ਇੱਥੋਂ ਤੱਕ ਕਿ ਆਮ ਲੋਕ ਜਦੋਂ ਉਸੇ ਦੁਕਾਨ ਤੇ, ਕੱਪੜੇ ਵਾਲੀ ਦੁਕਾਨ ਤੇ ਬਹਿ ਕੇ ਉਹਦੇ ਨਾਲ ਬਾਰਗੇਨਿੰਗ ਕਰਦੇ ਹੋਣਗੇ, ਉਹਦੇ ਨਾਲ ਘਟਾ ਵਧਾ ਦੇ ਅੰਦਰ ਉਲਝੇ ਹੋਣਗੇ, ਨਹੀਂ ਇੰਨੇ ਦਾ ਉੱਥੋਂ ਮਿਲਦਾ ਸੀ, ਇੰਨੇ ਦਾ ਉੱਥੋਂ ਮਿਲਦਾ ਸੀ, ਤੂੰ ਜ਼ਿਆਦਾ ਬਿੱਲ ਕਰਨਾ ਹੈ, ਤੂੰ ਇਹਨੂੰ ਘੱਟ ਕਰ। ਦੁਕਾਨਦਾਰ ਨੂੰ ਵੀ ਸਮਝ ਹੁੰਦੀ, ਉਹ ਵੀ ਥੋੜ੍ਹਾ ਬਹੁਤਾ 200, 400, 500 ਘੱਟ ਕਰਕੇ ਚਲੋ ਬਿੱਲ ਬਣਾ ਕੇ ਦੇ ਦਿੰਦਾ ਹੈ। ਤੁਸੀਂ ਇਸ ਤਰ੍ਹਾਂ ਦਾ ਬਹਿਸ ਬਸਈਆ ਕਰਨਾ, ਉਹ ਵੀ ਆਪਣੀ ਇਨਸਲਟ ਸਮਝਦੇ ਹੋ। ਤੁਸੀਂ ਇਸ ਤਰ੍ਹਾਂ ਦਾ ਘਟਾ ਵਧਾ ਕਰਨਾ, ਇਹ ਵੀ ਗੱਲ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਤੁਸੀਂ ਅਮੀਰ ਬਣ ਕੇ ਰਹਿਣਾ ਚਾਹੁੰਦੇ ਹੋ। ਇਸ ਤੋਂ ਅੱਗੇ ਇੱਕ ਦੋ ਉਦਾਹਰਨ ਹੋਰ ਦੇ ਲਈਏ। ਆਮ ਕਲੋਨੀ ਦੇ ਅੰਦਰ ਜਿਸ ਤਰ੍ਹਾਂ ਦਾ ਨਕਸ਼ਾ ਸਾਰੇ ਲੋਕਾਂ ਨੇ ਬਣਾਇਆ ਹੁੰਦਾ ਆਪਣੇ ਘਰਾਂ ਦਾ, ਜਿਵੇਂ ਦੇ ਕਾਮਨ ਘਰ ਬਣੇ ਹੁੰਦੇ ਨੇ, ਤੁਸੀਂ ਇੱਕ ਪਲਾਟ ਲਿਆ, ਨਕਸ਼ਾ ਬਣਵਾਇਆ ਉਚੇਚਾ, ਘਰ ਦੇ ਉੱਤੇ ਪੈਸਾ ਵੀ ਲੱਗਣਾ ਹੈ ਉਚੇਚਾ, ਕਿਉਂਕਿ ਤੁਸੀਂ ਹੈ ਹੀ ਅਮੀਰ। ਹੁਣ ਉਹ ਘਰ ਦੇ ਤਲ ਦੇ ਉੱਤੇ ਵੀ ਤੁਸੀਂ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਹੋ ਕਿ ਮੈਂ ਅਮੀਰ ਹਾਂ। ਕਾਰ ਖਰੀਦੋਗੇ, ਆਮ ਲੋਕਾਂ ਦੀ ਜਿਹੜੀ ਹੈਸੀਅਤ ਹੈ ਆਮ ਕਾਰ ਖਰੀਦਣ ਦੀ, ਤੁਸੀਂ ਉਹਦੇ ਨਾਲੋਂ ਵੱਧ ਖਰੀਦ ਕੇ ਲਿਆਓਗੇ, ਖਰੀਦ ਸਕਦੇ ਹੋ, ਕਿਉਂਕਿ ਤੁਸੀਂ ਅਮੀਰ ਹੋ। ਤੁਸੀਂ ਕਾਰ ਵੀ ਵੱਡੀ ਖਰੀਦੋਗੇ, ਜਿਹਦੇ ਕਰਕੇ ਲੱਗੋ ਅਮੀਰ ਹੈ। ਘਰ ਵੱਡਾ ਬਣਾਓਗੇ, ਜਿਹਦੇ ਕਰਕੇ ਲੱਗੋ ਕਿ ਇਹ ਬੰਦਾ ਅਮੀਰ ਹੈ। ਜੁੱਤੀ, ਕੱਪੜਾ, ਬਾਕੀ ਸਾਜੋ ਸਮਾਨ, ਘਰ ਦਾ ਫਰਨੀਚਰ, ਭਾਂਡਾ ਟੀਂਡਾ, ਜੋ ਵੀ ਤੁਹਾਡੇ ਘਰ ਦੇ ਅੰਦਰ ਹੋਏਗਾ, ਦੂਜਿਆਂ ਨਾਲੋਂ ਵਖਰੇਵੇਂ ਵਿੱਚ ਹੋਏਗਾ। ਕਿਉਂ? ਜਿਹੜੀ ਚੀਜ਼ ਤੁਹਾਨੂੰ ਦੂਜਿਆਂ ਦੇ ਤਲ ਦੇ ਉੱਤੇ ਲਿਜਾ ਕੇ ਖੜ੍ਹੀ ਕਰੇ, ਉਹ ਖਰੀਦਣ ਤੋਂ ਤੁਸੀਂ ਪਰਹੇਜ਼ ਕਰੋਗੇ। ਜਿਹੜੀ ਤੁਹਾਨੂੰ ਦੂਜਿਆਂ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਕਰੇ, ਉਹ ਫਰਨੀਚਰ, ਉਹ ਸਾਜੋ ਸਮਾਨ ਤੁਸੀਂ ਖਰੀਦ ਕੇ ਲਿਆਓਗੇ ਬਈ ਆਹ ਚੀਜ਼ ਮੈਨੂੰ ਦੂਜਿਆਂ ਨਾਲੋਂ ਵੱਖ ਕਰ ਸਕਦੀ ਹੈ, ਆਹ ਚੀਜ਼ ਨਹੀਂ ਕਰ ਸਕਦੀ। ਹੁਣ ਇੱਕ ਗੱਲ ਮੈਂ ਹੋਰ ਕਹਿ ਦਿਆਂ, ਜਿਹੜਾ ਅਸਲ ਮੁੱਦਾ ਮੈਂ ਕਹਿਣਾ ਚਾਹੁੰਦਾ, ਇਹ ਤੇ ਦੋ ਚਾਰ ਉਦਾਹਰਨਾਂ ਸਨ ਜਿਹੜੀਆਂ ਮੈਂ ਸੈੱਟ ਕਰਕੇ ਤੁਹਾਡੇ ਸਾਹਮਣੇ ਰੱਖੀਆਂ।
ਹੁਣ ਅਸਲ ਗੱਲ ਇਹ ਹੈ ਵੀ ਜਦੋਂ ਕੋਈ ਤੁਹਾਡੇ ਨਾਲ ਕਰਦਾ ਹੈ ਈਰਖਾ, ਤੁਸੀਂ ਉਸੇ ਵਕਤ ਆਪਣੇ ਐਟੀਟਿਊਡ ਨੂੰ ਭੁੱਲ ਕੇ, ਆਪਣੀ ਉਚਾਈ ਨੂੰ ਭੁੱਲ ਕੇ, ਆਪਣੀ ਅਮੀਰੀ ਨੂੰ ਭੁੱਲ ਕੇ, ਭਾਵੇਂ ਉਹ ਤੁਹਾਡੀ ਬਾਹਰ ਦੀ ਸੀ, ਬਾਹਰੋਂ ਤੁਸੀਂ ਦੂਜਿਆਂ ਨਾਲੋਂ ਵੱਖ ਰਹਿਣਾ ਚਾਹੁੰਦੇ ਹੋ ਨਾ, ਤੇ ਰਹੇ ਵੀ, ਤੇ ਜੇ ਕੋਈ ਗੱਲ ਵੀ ਕਰਦਾ ਹੈ ਤੇ ਕਹਿੰਦੇ ਹੋ, ਨਹੀਂ, ਇਹਦਾ ਤੇ ਮੇਰਾ ਤਲ ਕੀ, ਇਹਦੀ ਤੇ ਮੇਰੀ ਬਰਾਬਰਤਾ ਕੀ। ਪਰ ਜਦੋਂ ਕੋਈ ਤੁਹਾਡੇ ਨਾਲ ਈਰਖਾ ਕਰਦਾ ਹੈ, ਤੁਸੀਂ ਉਸੇ ਵਕਤ ਆਪਣੀ ਸੋਚ ਦੇ ਤਲ ਨੂੰ ਦੂਜੇ ਦੇ ਤਲ ਦੇ ਉੱਤੇ ਲੈ ਕੇ ਕਿਉਂ ਆ ਜਾਂਦੇ ਜੇ? ਤੁਸੀਂ ਈਰਖਾਲੂ ਕਿਉਂ ਬਣ ਜਾਂਦੇ ਜੇ? ਇੱਥੇ ਆਣ ਕੇ ਤੁਸੀਂ ਦੂਜਿਆਂ ਦੇ ਬਰਾਬਰ ਆਪਣੇ ਆਪ ਨੂੰ ਕਿਉਂ ਖੜ੍ਹਾ ਕਰ ਲੈਂਦੇ ਜੇ? ਇੱਥੇ ਤੁਸੀਂ ਅਮੀਰ ਨਹੀਂ ਸੀ ਰਹਿ ਸਕਦੇ? ਪਰ ਇਹ ਅੰਦਰ ਦੀ ਅਮੀਰੀ ਦੀ ਗੱਲ ਹੈ। ਉਹ ਜਿਹੜਾ ਮੈਂ ਜ਼ਿਕਰ ਕਰਦਾ ਆ ਰਿਹਾ, ਉਹ ਤੇ ਬਾਹਰ ਦੀ ਅਮੀਰੀ ਸੀ, ਇਹ ਹੈ ਅੰਦਰ ਦੀ ਅਮੀਰੀ, ਗੁਣਾਂ ਦੀ ਅਮੀਰੀ, ਸੋਚ ਦੀ ਅਮੀਰੀ, ਸੁਭਾਅ ਦੀ ਅਮੀਰੀ। ਹੁਣ ਜਦੋਂ ਕੋਈ ਤੁਹਾਡੇ ਨਾਲ ਈਰਖਾ ਕਰਦਾ ਹੈ, ਤੁਸੀਂ ਉਸੇ ਵਕਤ ਆਪਣੀ ਉਚਾਈ ਨੂੰ ਬਿਲਕੁਲ ਥੱਲੇ ਸੁੱਟ ਦਿੰਦੇ ਹੋ ਤੇ ਈਰਖਾ ਕਰਨੀ ਸ਼ੁਰੂ ਕਰ ਦਿੰਦੇ ਹੋ, ਆਪਣੀ ਸੋਚ ਨੀਵੀਂ ਕਰ ਲੈਂਦੇ ਹੋ ਤੇ ਨੀਵੀਂ ਕਰੀ ਜਾ ਰਹੇ ਹੋ। ਤੁਸੀਂ ਉਸ ਵਕਤ ਇਹ ਕਿਉਂ ਨਹੀਂ ਕਰਦੇ ਵੀ ਇਹ ਇਹਦਾ ਤਲ ਸੀ, ਇਹਨੇ ਆਪਣੇ ਤਲ ਦੇ ਉੱਤੇ ਮੇਰੇ ਨਾਲ ਈਰਖਾ ਕਰ ਲਈ, ਮੈਂ ਆਪਣਾ ਐਟੀਟਿਊਡ ਥੱਲੇ ਕਿਉਂ ਸੁੱਟਾਂ? ਮੈਂ ਆਪਣਾ ਸੁਭਾਅ, ਆਪਣੀ ਸੋਚ ਇਹਦੇ ਕਰਕੇ ਥੱਲੇ ਕਿਉਂ ਸੁੱਟਾਂ? ਮੈਂ ਅਮੀਰ ਹਾਂ, ਗੁਣਾਂ ਕਰਕੇ ਅਮੀਰ ਹਾਂ, ਤੁਸੀਂ ਈਰਖਾ ਨਾ ਕਰੋ। ਦੂਜੀ ਗੱਲ, ਇੱਥੇ ਤੁਸੀਂ ਸੋਚ ਉੱਚੀ ਰੱਖਣੀ ਚਾਹੁੰਦੇ ਤੇ ਰੱਖ ਸਕਦੇ ਸੀ, ਤੇ ਸੋਚ ਉੱਚੀ ਰੱਖਣ ਕਰਕੇ ਹੀ ਤੁਸੀਂ ਦੂਜਿਆਂ ਨਾਲੋਂ ਵੱਖ ਰਹਿ ਸਕਦੇ ਸੀ। ਤੁਹਾਡੀ ਗਲੀ ਦੇ ਅੰਦਰ, ਮੁਹੱਲੇ ਦੇ ਅੰਦਰ, ਮਿੱਤਰਾਂ ਦੇ ਅੰਦਰ, ਰਿਸ਼ਤੇਦਾਰਾਂ ਦੇ ਅੰਦਰ ਫੇਰ ਕੋਈ ਗੱਲ ਕਰਦਾ ਵੀ ਉਸ ਬੰਦੇ ਦੇ ਨਾਲ ਬਹੁਤ ਸਾਰੇ ਲੋਕ ਈਰਖਾ ਕਰਦੇ ਨੇ, ਪਰ ਉਹ ਕਿਸੇ ਦੇ ਨਾਲ ਈਰਖਾ ਨਹੀਂ ਕਰਦਾ, ਉਹ ਵਾਕਿਆ ਹੀ ਸੋਚ ਕਰਕੇ ਅਮੀਰ ਹੈ। ਉਹਦੇ ਨਾਲ ਬਹੁਤ ਸਾਰੇ ਲੋਕ ਨਫ਼ਰਤ ਕਰਦੇ ਨੇ, ਪਰ ਉਹ ਦੂਜਿਆਂ ਦੇ ਨਾਲ ਨਹੀਂ ਕਰਦਾ। ਉਹਦੇ ਦੁਸ਼ਮਣ ਬਹੁਤ ਜ਼ਿਆਦੇ ਨੇ, ਪਰ ਉਹਦੇ ਦੁਸ਼ਮਣ ਵੀ ਜਦੋਂ ਉਹਦਾ ਜਾ ਕੇ ਦਰਵਾਜ਼ਾ ਖੜਕਾਉਂਦੇ ਨਾ, ਤੇ ਉਹ ਮਿੱਤਰਾਂ ਵਾਲਾ ਵਿਹਾਰ ਕਰਦਾ ਹੈ, ਸੱਜਣਾਂ ਵਾਲਾ ਵਿਹਾਰ ਕਰਦਾ ਹੈ, ਉਹ ਦੁਸ਼ਮਣੀ ਨਹੀਂ ਕਰਦਾ। ਜੇ ਇਦਾਂ ਦੀ ਸੋਚ, ਇਦਾਂ ਦਾ ਸੁਭਾਅ ਤੁਸੀਂ ਬਣਾ ਕੇ ਰੱਖੋ, ਤੇ ਸੋਚ ਦੇ ਤਲ ਤੇ ਤੁਸੀਂ ਅਮੀਰ ਬਣ ਜਾਓਗੇ, ਅਮੀਰ ਗਿਣੇ ਜਾਓਗੇ। ਪਰ ਇਦਾਂ ਹੁੰਦਾ ਨਹੀਂ ਹੈ। ਜਦੋਂ ਦੂਜਾ ਘਿਨਾਉਣੇ ਕੰਮ, ਨੀਵੇਂ ਕੰਮ, ਨੀਵੀਆਂ ਹਰਕਤਾਂ ਕਰਦਾ ਹੈ, ਤੁਸੀਂ ਵੀ ਆਪਣੇ ਆਪ ਨੂੰ ਇੱਕਦਮ ਪਹਾੜੀ ਦੀ ਚੋਟੀ ਤੋਂ ਰੇੜ੍ਹਦੇ ਰੇੜ੍ਹਦੇ ਨੀਵੇਂ ਤਲ ਤੇ ਆ ਜਾਂਦੇ ਹੋ ਵੀ ਮੈਂ ਵੀ ਤੇਰੇ ਵਰਗਾ ਹੀ ਹਾਂ, ਤੇਰੇ ਨਾਲੋਂ ਮੇਰਾ ਕੋਈ ਬਹੁਤਾ ਫਰਕ ਨਹੀਂ ਹੈ। ਹੁਣ ਹੋਏਗਾ ਕੀ? ਕੋਈ ਬਦਨਾਮੀ ਕਰਦਾ ਹੈ, ਤੁਹਾਡੀ ਬਦਨਾਮੀ ਕਰਦਾ ਹੈ ਤੇ ਕਿਸੇ ਹੋਰ ਦੇ ਕੋਲ ਕਰਦਾ ਹੈ, ਤੁਸੀਂ ਇਹ ਕਿਉਂ ਨਹੀਂ ਸੋਚਦੇ ਵੀ ਜਿਹੜਾ ਬੰਦਾ ਮੈਨੂੰ ਆਣ ਕੇ ਦੱਸ ਰਿਹਾ ਵੀ ਫਲਾਣਾ ਬੰਦਾ ਤੇਰੀ ਬਦਨਾਮੀ ਕਰਦਾ ਹੈ, ਹੋ ਸਕਦਾ ਹੈ ਚੁਗਲੀ ਕਰਦਾ ਹੋਵੇ, ਹੋ ਸਕਦਾ ਹੈ ਤੇਰੀ ਪਰਖ ਕਰਦਾ ਹੋਵੇ। ਉਸ ਵਕਤ ਤੁਸੀਂ ਆਪਣਾ ਇਹ ਸਬੂਤ ਦਿਓ ਵੀ ਮੈਂ ਆਪਣੀ ਜਗ੍ਹਾ ਤੇ ਹਾਂ ਸਹੀ। ਤੁਸੀਂ ਆਪਣੇ ਮਨ ਨੂੰ ਹਿੱਲਣ ਨਾ ਦਿਓ, ਆਪਣੇ ਆਪ ਨੂੰ ਅੰਦਰੋਂ ਥਿੜਕਣ ਨਾ ਦਿਓ। ਤੁਹਾਡਾ ਸ਼ਾਂਤ ਰਹਿਣਾ ਹੀ ਉਹਦੀ ਵੱਖੀ ਦੇ ਅੰਦਰ ਬਰਛੀ ਦੀ ਤਰ੍ਹਾਂ ਚੁਭੇਗਾ। ਤੇ ਜੇ ਕੋਈ ਸੱਚਮੁੱਚ ਤੁਹਾਡੀ ਬਦਨਾਮੀ ਕਰਦਾ ਹੈ, ਜੇ ਕੋਈ ਸੱਚਮੁੱਚ ਕਰਦਾ ਹੈ, ਕਿਸੇ ਥਰਡ ਪਰਸਨ ਨੇ ਆਣ ਕੇ ਤੁਹਾਡੇ ਕੋਲ ਗੱਲ ਕਰ ਦਿੱਤੀ ਵੀ ਫਲਾਣਾ ਬੰਦਾ ਤੇਰੀ ਬੜੀ ਬਦਨਾਮੀ ਕਰਦਾ ਹੈ, ਤੁਸੀਂ ਸ਼ਾਂਤ ਰਹਿੰਦੇ ਹੋ, ਸੁਭਾਅ ਵਿੱਚ ਰਹਿੰਦੇ ਹੋ, ਕੋਈ ਗੱਲ ਨਹੀਂ, ਅੰਦਰੋਂ ਸੋਚ ਲੈਂਦੇ ਹੋ ਵੀ ਕੋਈ ਗੱਲ ਨਹੀਂ, ਵਕਤ ਆਏਗਾ, ਜੇ ਵਕਤ ਨੇ ਉਹਨੂੰ ਜਵਾਬ ਨਾ ਦਿੱਤਾ ਤੇ ਕਿਸੇ ਵਕਤ ਮੈਂ ਜਵਾਬ ਦਿਆਂਗਾ, ਪਰ ਅੱਜ ਮੇਰਾ ਸ਼ਾਂਤ ਰਹਿਣ ਵਿੱਚ ਹੀ ਭਲਾ ਹੈ। ਤੁਹਾਡਾ ਸ਼ਾਂਤ ਰਹਿਣਾ, ਉਹ ਜਿਹੜਾ ਵਿਚਕਾਰਲਾ ਬੰਦਾ ਸੀ ਨਾ, ਗੱਲ ਲੈ ਕੇ ਤੁਹਾਡੇ ਕੋਲ ਆਇਆ, ਉਹ ਜਦੋਂ ਅਗਲੇ ਨੂੰ ਜਾ ਕੇ ਦੱਸੇਗਾ ਵੀ ਉਹ ਤੇ ਬੰਦਾ ਬੜਾ ਸ਼ਾਂਤ ਹੈ, ਤੂੰ ਉਹਦੇ ਨਾਲ ਨਫ਼ਰਤ ਕਰਦਾ ਹੈ, ਤੂੰ ਘਿਰਣਾ ਕਰਦਾ ਹੈ, ਤੂੰ ਬਦਨਾਮੀ ਕਰਦਾ ਹੈ, ਮੈਂ ਉਹਨੂੰ ਆ ਜਾ ਕੇ ਗੱਲਾਂ ਦੱਸੀਆਂ, ਉਹ ਬੰਦਾ ਬੜਾ ਸ਼ਾਂਤ ਰਿਹਾ। ਤੁਹਾਡਾ ਸ਼ਾਂਤੀ ਦਾ ਮੈਸੇਜ ਜਦੋਂ ਉਹਦੇ ਕੋਲ ਜਾਏਗਾ ਤੇ ਉਹਦੀ ਵੱਖੀ ਦੇ ਅੰਦਰ ਬਰਛੀ ਬਣ ਕੇ ਚੁਭੇਗਾ, ਬਰਛੀ ਬਣ ਕੇ। ਤੁਸੀਂ ਬਿਨਾਂ ਕੁਛ ਕਹੇ ਉਹਨੂੰ ਜ਼ਖਮੀ ਕਰ ਸਕਦੇ ਹੋ, ਤੁਸੀਂ ਬਿਨਾਂ ਕੁਛ ਕਹੇ ਉਹਨੂੰ ਅਸ਼ਾਂਤ ਕਰ ਸਕਦੇ ਹੋ, ਤੁਸੀਂ ਬਿਨਾਂ ਕੁਝ ਕਹੇ ਉਹਨੂੰ ਜਵਾਬ ਦੇ ਸਕਦੇ ਸੀ, ਪਰ ਸ਼ਾਇਦ ਇਹ ਹਿੱਸੇ ਵਿੱਚ ਨਹੀਂ ਆਇਆ। ਜਿਵੇਂ ਕਿਸੇ ਨੇ ਆਣ ਕੇ ਗੱਲ ਕੀਤੀ, ਤੁਸੀਂ ਵੀ ਅੱਗ ਬਬੂਲੇ ਹੋ ਕੇ ਉਦਾਂ ਹੀ ਅੱਗ ਦੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ। ਹੁਣ ਮੈਂ ਇੱਕ ਗੱਲ ਹੋਰ ਕਹਿਣਾ, ਜੇ ਕੋਈ ਪਾਗਲ ਹੈ ਤੇ ਉਹਦੇ ਨਾਲ ਪਾਗਲ ਥੋੜ੍ਹਾ ਹੋਣਾ ਹੈ। ਔਰ ਇਹ ਮੁਹਾਵਰਾ, ਇਹ ਗੱਲ ਆਮ ਵਰਤੀ ਜਾਂਦੀ ਹੈ ਵੀ ਜਦੋਂ ਦੋ ਬੰਦੇ ਲੜਦੇ ਨੇ ਤੇ ਤੀਜਾ ਸੁਲ੍ਹਾ ਕਰਾਉਣ ਵਾਲਾ ਇਹ ਗੱਲ ਕਹਿੰਦਾ ਵੀ ਯਾਰ ਉਹ ਤੇ ਪਾਗਲ ਹੈ, ਤੂੰ ਪਾਗਲ ਕਿਉਂ ਬਣਨਾ ਹੈ, ਤੂੰ ਤੇ ਸਿਆਣਾ ਬਣ। ਜਾਂ ਇਦਾਂ ਵੀ ਸਮਝ ਲਓ ਵੀ ਜੇ ਸੱਚਮੁੱਚ ਪਿੰਡ ਦੇ ਅੰਦਰ ਕੋਈ ਪਾਗਲ ਹੈ, ਗਲੀ ਦੇ ਅੰਦਰ ਤੁਰਿਆ ਆ ਰਿਹਾ ਹੈ, ਉਹ ਤੁਹਾਨੂੰ ਵੇਖ ਕੇ ਗਲੀ ਚੋਂ ਇੱਟ ਚੁੱਕ ਕੇ ਤੁਹਾਨੂੰ ਮਾਰਨ ਦਾ ਯਤਨ ਕਰਦੇ ਆ, ਤੇ ਕੀ ਉਹਦੇ ਵਾਲਾ ਜਵਾਬ ਦਿਓਗੇ? ਨਹੀਂ ਨਾ ਦਓਗੇ। ਕੀ ਕਰੋਗੇ ਵੀ ਬੈਕ ਹੋਵੋਗੇ, ਰਾਹ ਬਦਲੋਗੇ ਤੇ ਤੁਰ ਜਾਓਗੇ। ਪਾਗਲ ਦਾ ਟਕਰਾਅ ਨਹੀਂ ਕਰੋਗੇ, ਪਾਗਲ ਦਾ ਸਾਹਮਣਾ ਨਹੀਂ ਕਰੋਗੇ। ਕਿਉਂ? ਕਿਉਂਕਿ ਲੋਕ ਕਹਿਣਗੇ ਉਹ ਤੇ ਪਾਗਲ ਹੈ, ਤੂੰ ਪਾਗਲ ਥੋੜ੍ਹਾ ਹੈ। ਪਰ ਅਸੀਂ ਇੱਥੇ ਪਾਗਲ ਬਣ ਜਾਂਦੇ ਹਾਂ। ਈਰਖਾ ਕਰਨੀ ਤਾਂ ਪਾਗਲ ਬਣ ਜਾਂਦੇ ਹਾਂ, ਨਿੰਦਾ ਕਰਨੀ ਤਾਂ ਪਾਗਲ ਬਣ ਜਾਂਦੇ ਹਾਂ, ਚੁਗਲੀ ਕਰਨੀ ਹੈ ਤਾਂ ਪਾਗਲ ਬਣ ਜਾਂਦੇ ਹਾਂ, ਵੈਰ ਵਿਰੋਧ ਕਰਨਾ ਹੈ ਤਾਂ ਪਾਗਲ ਬਣ ਜਾਂਦੇ ਹਾਂ। ਉੱਥੇ ਸਾਡੀ ਸਿਆਣਪ ਨੂੰ ਗ੍ਰਹਿਣ ਕਿਉਂ ਲੱਗ ਜਾਂਦਾ ਹੈ? ਕਦੇ ਸੋਚੋ, ਵਿਚਾਰੋ।
ਹੁਣ ਮੈਂ ਇੱਕ ਹੋਰ ਨੁਕਤਾ ਤੁਹਾਡੇ ਸਾਹਮਣੇ ਰੱਖ ਦੇਣਾ। ਜਦੋਂ ਕੋਈ ਤੁਹਾਡੇ ਨਾਲ ਨਫ਼ਰਤ ਕਰਦਾ ਹੈ, ਚੁਗਲੀ ਕਰਦਾ ਹੈ, ਬਦਨਾਮੀ ਕਰਦਾ ਹੈ, ਵਿਰੋਧਤਾ ਕਰਦਾ ਹੈ, ਤੁਸੀਂ ਉਸ ਮੌਕੇ ਨੂੰ, ਉਸ ਇੱਕ ਪਲ ਨੂੰ ਹੱਸ ਕੇ ਟਾਲੋ ਤੇ ਹੱਸ ਕੇ ਟਾਲ ਕੇ ਵੇਖੋ ਵੀ ਤੁਹਾਡਾ ਵਖਰੇਵਾਂ ਵੀ ਬਣੇਗਾ, ਤੁਸੀਂ ਅੰਦਰੋਂ ਸ਼ਾਂਤ ਵੀ ਰਹੋਗੇ। ਤੁਹਾਡੇ ਹੱਸਣ ਨਾਲ ਤੁਸੀਂ ਉੱਚੇ ਰਹਿ ਪਾਓਗੇ, ਤੁਹਾਡਾ ਅੰਦਰ ਸ਼ਾਂਤ ਰਹਿ ਪਾਏਗਾ ਤੇ ਜਿਹੜਾ ਤੁਹਾਡੇ ਸਾਹਮਣੇ ਕੁਝ ਲੈ ਕੇ ਆਇਆ ਸੀ ਨਾ, ਉਹ ਅਸ਼ਾਂਤ ਹੋਏਗਾ, ਜਵਾਬ ਵੀ ਉਹਨੂੰ ਆਪਣੇ ਆਪ ਮਿਲ ਜਾਏਗਾ। ਅਗਰ ਕੋਈ ਬੇਈਮਾਨੀ ਤੁਹਾਡੇ ਨਾਲ ਕਰ ਰਿਹਾ, ਤੁਸੀਂ ਨਾ ਕਰੋ। ਤੁਸੀਂ ਆਪਣੀ ਇਮਾਨਦਾਰੀ ਦੇ ਪੱਖ ਦੇ ਅੰਦਰ ਮੁਕੰਮਲ ਰਹੋ, ਪੂਰੇ ਰਹੋ। ਤੁਹਾਡੀ ਇਮਾਨਦਾਰੀ ਰੱਖਣੀ ਬੜੀ ਜ਼ਰੂਰੀ, ਪਰ ਹਾਂ, ਆਪਣੇ ਪੱਲੇ ਨੂੰ ਸੰਕੋਚ ਲਓ ਵੀ ਅੱਗੋਂ ਤੋਂ ਤੁਹਾਡੇ ਨਾਲ ਉਹ ਬੰਦਾ ਬੇਈਮਾਨੀ ਨਾ ਕਰ ਸਕੇ। ਸੰਭਲ ਜਾਓ, ਆਪਣੇ ਆਪ ਨੂੰ ਸੰਭਾਲ ਲਓ, ਜੋ ਕਰਨਾ ਉਚਿਤ ਹੈ। ਹੁਣ ਜਿਹੜਾ ਪਾਗਲ ਬੰਦਾ ਹੁੰਦਾ ਹੈ, ਬੇਈਮਾਨੀ ਕਰਦਾ ਹੈ, ਜਿਹੜਾ ਨਫ਼ਰਤ ਕਰਦਾ ਹੈ, ਧੋਖਾਧੜੀ ਕਰਦਾ ਹੈ, ਇੱਕ ਤਰ੍ਹਾਂ ਦੇ ਨਾਲ ਉਹ ਤੇ ਵਿਚਾਰਾ ਤਰਸ ਦਾ ਪਾਤਰ ਹੈ, ਤਰਸ ਦਾ ਪਾਤਰ, ਕਿਉਂਕਿ ਗੁਨਾਹ ਕਰ ਰਿਹਾ ਹੈ। ਤੇ ਤੁਸੀਂ ਉਹਦੇ ਨਾਲ ਮਿਲ ਕੇ ਉਹਦੇ ਵਾਲੇ ਕੰਮ ਕਰਕੇ ਗੁਨਾਹਗਾਰੀ ਆਪਣੇ ਆਪ ਨੂੰ ਨਾ ਬਣਾਓ, ਨਾ ਸਾਬਤ ਕਰੋ। ਸਗੋਂ ਅੰਦਰੋਂ ਅੰਦਰੀ ਸੋਚੋ ਵੀ ਬੜੀਆਂ ਘਿਨਾਉਣੀਆਂ ਹਰਕਤਾਂ ਕਰਕੇ ਆਪਣੇ ਆਪ ਨੂੰ ਰੋਜ਼-ਰੋਜ਼ ਅਸ਼ਾਂਤ ਕਰਦਾ ਹੈ, ਉਹ ਤੇ ਵਿਚਾਰਾ ਹੈ, ਉਹ ਤੇ ਤਰਸ ਦਾ ਪਾਤਰ ਹੈ, ਉਹ ਤੇ ਨਿਆਣਾ ਸੀ, ਸਿਆਣਾ ਨਹੀਂ ਸੀ। ਬਾਣੀ 'ਚ ਵੀ ਇੱਕ ਗੱਲ ਆਈ ਬਈ ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਬਾਣੀ 'ਚ ਗੱਲ ਆਉਂਦੀ ਨਾ ਵੀ ਜੇ ਨਿਆਣੇ ਦੇ ਨਾਲ, ਇੱਕ ਅਣਜਾਣ ਦੇ ਨਾਲ, ਬੇਸਮਝ ਦੇ ਨਾਲ ਉਹਦੇ ਵਾਲੀ ਹਰਕਤ ਕਰੋਗੇ ਤੇ ਕੀ ਸੋਭਾ ਦਓਗੇ? ਇੱਕ ਬੱਚਾ ਜਿਵੇਂ ਦੇ ਕੰਮ ਕਰਦਾ ਹੈ, ਤੁਸੀਂ ਕਰੋਗੇ? ਘਰ ਦੇ ਅੰਦਰ ਦੋਹਤਰੇ ਨੇ, ਪੋਤਰੇ ਨੇ, ਨਿਆਣੇ ਨੇ, ਤੁਸੀਂ ਨਿਆਣਿਆਂ ਵਾਲੀਆਂ ਹਰਕਤਾਂ ਕਰਦੇ ਹੋ? ਨਹੀਂ ਨਾ ਕਰਦੇ, ਬਲਕਿ ਨਿਆਣੇ ਨੂੰ ਚੁੱਪ ਕਰਾਉਣ ਦਾ ਯਤਨ ਕਰਦੇ ਹੋ। ਖੈਰ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ, ਜਿਹਾ ਜਾਣੈ ਤੇਹੋ ਵਰਤੈ ਵੇਖੋ ਕੋ ਨਿਰਜਾਸ। ਨਿਰਜਾਸ ਦਾ ਮਤਲਬ ਹੁੰਦਾ ਹੈ ਫੈਸਲਾ ਕਰਨਾ। ਫੈਸਲਾ ਕਰਕੇ ਵੇਖੋ ਤੇ ਸਹੀ ਵੀ ਤੁਹਾਨੂੰ ਨਿਆਣਿਆਂ ਵਾਲੀਆਂ ਹਰਕਤਾਂ ਸੋਭਦੀਆਂ ਨੇ। ਖੈਰ, ਇੱਕ ਗੱਲ ਮੈਂ ਹੋਰ ਕਹਿ ਦਿਆਂ, ਜੇ ਬੱਚਾ, ਕੋਈ ਗੁਆਂਢੀ ਦਾ ਬੱਚਾ ਜਾਂ ਰਿਸ਼ਤੇਦਾਰ ਦਾ ਬੱਚਾ, ਤੁਸੀਂ ਚਲੇ ਗਏ ਪ੍ਰਾਹੁਣੇ ਬਣ ਕੇ ਕਿਸੇ ਦੇ ਘਰ ਦੇ ਅੰਦਰ, ਰਿਸ਼ਤੇਦਾਰ ਦੇ ਘਰ ਦੇ ਅੰਦਰ, ਉਹਨਾਂ ਦੇ ਬੱਚੇ ਨੇ, ਸ਼ਰਾਰਤੀ ਨੇ, ਤੁਹਾਨੂੰ ਉਹਨਾਂ ਨੇ ਦੰਦੀਆਂ ਖੜਾਉਣੀਆਂ, ਦੰਦੀਆਂ ਚੜਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਬੱਚੇ ਦੇ ਨਾਲ ਉਹੀ ਵਿਵਹਾਰ ਕਰੋਗੇ, ਸਮਝਾਓਗੇ, ਆਪਣੇ ਆਪ ਨੂੰ ਉਠਾਓਗੇ, ਇੱਕ ਪਾਸੇ ਹੋ ਕੇ ਬਹਿ ਜਾਓਗੇ ਵੀ ਨਹੀਂ, ਮੈਂ ਬੱਚੇ ਨਾਲ ਬੱਚੇ ਵਾਲੀਆਂ ਹਰਕਤਾਂ ਕਰਦਾ ਥੋੜ੍ਹਾ ਸੋਹਣਾ ਲੱਗਦਾ। ਤੇ ਜੇ ਕਰੋਗੇ ਤੇ ਫਿਰ ਬੱਚੇ ਗਿਣੇ ਜਾਓਗੇ। ਮੈਂ ਸਾਰੇ ਕਨਸੈਪਟ ਨੂੰ ਮੁਕੰਮਲ ਕਰਕੇ ਇੱਕ ਗੱਲ ਅਖੀਰ ਤੇ ਕਹਿਣਾ ਬਈ ਤੁਸੀਂ ਆਪਣੇ ਆਪ ਨੂੰ ਆਰਥਿਕ ਤੌਰ ਤੇ, ਮਾਇਕ ਤੌਰ ਤੇ ਜੇ ਵੱਖ ਰੱਖ ਸਕਦੇ ਹੋ, ਅਮੀਰ ਰੱਖ ਸਕਦੇ ਹੋ, ਕੱਪੜੇ, ਜੁੱਤੀ, ਕਾਰ, ਘਰ ਤੇ ਬਾਕੀ ਸਾਜੋ ਸਮਾਨ ਵਿੱਚ, ਸੋਚ ਦੇ ਤਲ ਤੇ ਵੀ ਆਪਣੇ ਆਪ ਨੂੰ ਅਮੀਰ ਸਾਬਤ ਕਰੋ, ਅਮੀਰ ਸਿੱਧ ਕਰੋ। ਮੈਂ ਦੂਜਿਆਂ ਦੇ ਨਾਲ ਦਾ ਨਹੀਂ ਹਾਂ, ਦੂਜੇ ਜੋ ਕਰ ਰਹੇ ਨੇ ਉਹਨਾਂ ਦਾ ਕੰਮ ਇਹ ਕਰੀ ਜਾਣ, ਮੇਰਾ ਸੁਭਾਅ ਇੱਦਾਂ ਦਾ ਨਹੀਂ ਹੈ ਕਿਉਂਕਿ ਮੈਂ ਅਮੀਰ ਹਾਂ, ਮੈਂ ਇਹਨਾਂ ਨਾਲੋਂ ਵੱਖ ਹਾਂ। ਆਪਣੀ ਸੋਚ ਨੂੰ ਉੱਚਾ ਚੁੱਕ ਕੇ ਰੱਖੋ, ਸੁੱਚਾ ਬਣਾ ਕੇ ਰੱਖੋ, ਆਪਣੇ ਐਟੀਟਿਊਡ ਨੂੰ ਮੁਕੰਮਲ ਰੱਖੋ, ਮਾਨ ਤਾਨ ਨੂੰ ਮੁਕੰਮਲ ਰੱਖੋ। ਇਹਦੇ ਵਿੱਚ ਹੀ ਤੁਹਾਡੀ ਭਲਾਈ ਹੈ, ਤੁਹਾਡੀ ਸ਼ਾਂਤੀ ਹੈ, ਤੁਹਾਡਾ ਵਖਰੇਵਾਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।